ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਕਿਸਾਨ ਵੀਰੋ, ਤੁਹਾਨੂੰ ਦਿਖਾ ਰਹੇ ਹਾਂ ਨਿਊ ਹੌਲੈਂਡ ਦਾ 312 ਹਾਰਸ ਪਾਵਰ ਦਾ ਟਰੈਕਟਰ, ਜਿਹਦਾ ਡੀਜ਼ਲ ਟੈਂਕ ਹੀ 600 ਲੀਟਰ ਦਾ ਹੈ। ਯਾਨੀ ਕਿ ਜੇ ਆਪਣੇ ਗੱਲ ਕਰੀਏ ਤਾਂ ਤਿੰਨ ਡਰੰਮ, ਜਿਹੜੇ ਤਿੰਨ ਢੋਲ ਕਹਿੰਦੇ ਨੇ ਆਪਾਂ, ਇੱਕ ਵਾਰ 'ਚ ਹੀ ਟੈਂਕੀ 'ਚ ਪੈ ਜਾਂਦੇ ਆ। ਹੋਰ ਕੀ ਕੀ ਖੂਬੀਆਂ ਨਾਲ ਲੈਸ ਹੈ, ਦੇਖੋ ਫਿਰ ਪੂਰੀ ਵੀਡੀਓ।
ਇਹ 312 ਹਾਰਸ ਪਾਵਰ ਦਾ ਟਰੈਕਟਰ ਹੈ। 300 ਹਾਰਸ ਪਾਵਰ ਕੈਟਾਗਰੀ ਦਾ ਟਰੈਕਟਰ ਹੈ, 312 ਹਾਰਸ ਪਾਵਰ ਹੈ ਜੀ। ਤੇ ਬਹੁਤ ਹੀ ਜਾਨਦਾਰ ਟਰੈਕਟਰ ਹੈ ਜੀ। ਨਿਊ ਹੌਲੈਂਡ ਆਪਣੇ ਇੰਡੀਆ 'ਚ ਵੀ ਬਹੁਤ ਫੇਮਸ ਹੈ ਤੇ ਅਮਰੀਕਨ ਟਰੈਕਟਰ ਇੱਥੇ ਵੀ ਲੋਕ, ਨਿਊ ਹੌਲੈਂਡ ਸੌਰੀ, ਜੌਨ ਡੀਅਰ ਅਮਰੀਕਨ, ਬਹੁਤ ਵਧੀਆ ਟਰੈਕਟਰ, ਬਹੁਤ ਜਾਨਦਾਰ। ਤੇ ਟਾਇਰਾਂ ਦਾ ਸਾਈਜ਼ ਦੇਖ ਲਓ ਜੀ ਇਹਦਾ, 710 75 42 ਦਾ ਟਾਇਰ ਪਿਛਲਾ ਇਹਦਾ, 650 60 34 ਦਾ ਅਗਲਾ ਟਾਇਰ। ਤੇ ਇਹਦੀ ਤੇਲ ਦੀ ਕਪੈਸਿਟੀ, ਟੈਂਕ ਦੇਖੋ ਤੁਸੀਂ ਇਹਦਾ। ਟੈਂਕ ਆਪਣੇ ਇੰਡੀਆ 70, 80, 90 ਲੀਟਰ ਦੇ ਆਪਾਂ ਨਾਰਮਲ ਟੈਂਕ ਆਪਣੇ ਆਉਂਦੇ, ਨਾਰਮਲ ਟਰੈਕਟਰ ਜਿਹੜੇ 70 80 ਹਾਰਸ ਪਾਵਰ ਦੇ। ਇਹਦਾ ਅੰਦਾਜ਼ਾ ਲਾਓ ਤੁਸੀਂ ਕਿੰਨਾ ਹੋਏ। ਇਹ ਆ ਜੀ 620 ਲੀਟਰ ਦੀ ਟੈਂਕੀ ਹੈ ਜੀ, 620 ਲੀਟਰ ਦਾ ਫਿਊਲ ਟੈਂਕ ਇਹਦੇ ਵਿੱਚ, 620 ਲੀਟਰ, ਅੱਧਾ ਪੈਟਰੋਲ ਪੰਪ ਖਿੱਚ ਜਾਂਦਾ ਜਦੋਂ ਇਹਨੂੰ ਪਾਉਂਦੇ ਆ। ਤੇ ਇਹ ਆ ਜੀ 2000 ਚੱਕਰ ਪਰ ਮਿੰਟ ਤੇ ਕੱਢਦਾ ਹੈ। ਪਿੱਛੇ ਦਾ ਸਿਸਟਮ ਦੇਖੋ ਇਹਦਾ, ਹੈਵੀ ਲਿਫਟ ਹੈ ਬਹੁਤ ਜ਼ਿਆਦਾ। ਤੇ ਪਿੱਛੇ ਦਾ ਕੰਪਨੀ ਵਾਲਿਆਂ ਨੇ ਲਿਆਂਦਾ ਟਰੈਕਟਰ ਫਾਰ ਸੇਲ, ਆਪਣੇ ਉਹਦੇ ਵਿੱਚ ਪ੍ਰਦਰਸ਼ਨੀ ਵਾਸਤੇ ਟਰੈਕਟਰ ਲਗਾਇਆ ਗਿਆ। ਤੇ ਫਰੇਸਾ ਮਗਰ ਇਹਦੇ ਪਾਇਆ ਤੋਰੋ, ਤੋਰੋ, ਤੋਰੋ ਕਹਿੰਦੇ ਆ ਸਾਹਨ ਨੂੰ। ਇਹ ਆਪਣੇ ਪੰਜਾਬੀ ਚ ਸਾਹਨ, ਇਟਾਲੀਅਨ ਚ ਕਹਿੰਦੇ ਨੇ ਤੋਰੋ। ਤੇ ਇਹ ਜਾਣੀ ਉਹਨਾਂ ਦਾ ਮਾਰਕਾ ਇਹ। ਤੇ ਫਰੇਸਾ ਵੇਖ ਲਓ ਤੁਸੀਂ, ਮੇਰੇ ਹਿਸਾਬ ਨਾਲ ਇਹ ਹੋਏਗਾ ਇੱਕ 12-15 ਫੁੱਟ। ਤੇ ਆਹ ਦੇਖੋ, ਸਾਰਾ ਟੋਟਲੀ ਜਿੰਨਾ ਲਿਫਟ ਦਾ ਸਿਸਟਮ ਹੈ ਇਹ ਪਿੱਛੇ ਹੁਣ ਸ਼ਾਇਦ ਇੰਡੀਆ ਵੀ ਆਉਣ ਲੱਗ ਗਿਆ, ਲੇਕਿਨ ਪਿਛਲੇ ਮੱਡ ਗਾਰਡ ਦੇ ਉੱਤੇ ਆ ਸਾਰਾ ਹੀ ਇਹਦਾ। ਪੁਲੀ ਵੀ ਇੱਥੋਂ ਚੱਲਦੀ ਹੈ ਇਹਦੀ, ਜਿੰਨੀਆਂ ਵੀ ਆਪਣੀਆਂ ਲਿੰਕਾਂ ਨੇ ਉੱਪਰ ਥੱਲੇ ਅੱਗੇ ਪਿੱਛੇ ਸਾਰੀਆਂ ਪਿੱਛੇ ਤੋਂ ਹੀ ਚੱਲਦੀਆਂ, ਤੁਹਾਨੂੰ ਟਰੈਕਟਰ ਦੇ ਉੱਤੇ ਚੜ੍ਹਨਾ ਨਹੀਂ ਪੈਣਾ, ਪਿੱਛੋਂ ਇਹਦੇ ਤੋਂ ਹੀ ਹੋਈ ਜਾਣੀ ਹੈ ਸਾਰਾ ਕੁਝ, ਥੋੜਾ ਸਿਸਟਮ ਇੱਥੋਂ ਹੀ ਚੱਲੀ ਜਾਣਾ। ਤੇ ਤਿੰਨ ਇਹਨੂੰ ਸਟੈਪ ਨੇ ਚਾਰ ਪੌੜੀ ਤੇ ਚੜ੍ਹਨ ਵਾਸਤੇ। ਤੇ ਸਲੈਂਸਰ ਵੇਖੋ ਤੁਸੀਂ, ਜਿੱਦਾਂ ਕਿਸੇ ਭੱਠੇ ਦਾ, ਇੰਡੀਆ ਦੇ ਵਿੱਚ ਜਿੱਦਾਂ ਭੱਠਾ ਨਹੀਂ ਹੁੰਦਾ ਇੱਟਾਂ ਓਡਾ ਦਾ ਸਲੈਂਸਰ ਹੈ।
ਯਾਨੀ ਸਾਨ ਟਰੈਕਟਰ ਹੈ, ਕੋਈ ਤਗੜਾ ਤਗੜਾ ਜੱਟ ਜ਼ਿਮੀਂਦਾਰ ਹੀ ਇਹਨੂੰ ਲੈਂਦਾ ਇੱਥੇ। ਤੇ ਬਹੁਤ ਹੀ ਜ਼ਬਰਦਸਤ ਟਰੈਕਟਰ। ਤੁਸੀਂ ਲੁੱਕ ਦੇਖੋ, ਕਿੰਨਾ ਸੋਹਣਾ ਟਰੈਕਟਰ ਹੈ। ਤੇ ਮੋਹਰੇ weight ਹੈ ਇਹਦਾ 100, ਸੌਰੀ, 1100 ਕੇਜੀ, 1100 ਕੇਜੀ ਦਾ weight ਹੈ ਇਹਦੇ ਮੂਹਰੇ। ਤੇ ਡਬਲ ਲਿੰਕ ਹੈ, ਇਹਦੇ ਅੱਗੇ ਲਿੰਕ ਹੈ weight ਕੱਢ ਕੇ। ਇਹਦੇ ਮੂਹਰੇ ਵੀ ਇੱਕ ਜਿਹੜੇ ਆਪਣੇ ਇੰਡੀਆ ਚੱਲਦੇ ਨੇ ਫਰੇਸੇ ਕਹਿ ਦਿੰਦੇ ਨੇ ਇੱਥੇ ਇੰਡੀਆ, ਉਹਨਾਂ ਨੂੰ ਕਹਿੰਦੇ ਨੇ ਰੋਟਾਵੀਟਰ। ਇਹਦੇ ਰੋਟਾਵੀਟਰ ਅੱਗੇ ਵੀ ਪੈ ਜਾਂਦਾ, ਅੱਗੇ ਵੀ ਲਿੰਕ, ਪੁਲੀ ਸਾਰਾ ਕੁਝ ਅੱਗੇ ਹੈ। ਤੇ ਉਹਦੇ ਸਾਰੇ ਫੰਕਸ਼ਨ ਆ ਦੇਖੋ ਪੁਲੀ ਦੇ ਅੱਗੇ ਪਿੱਛੇ, ਜਿਵੇਂ ਪਿੱਛੇ ਨੇ ਉਵੇਂ ਹੀ ਅੱਗੇ ਹੈ, ਸੇਮ ਹੀ ਹੈ। 4x4 tractor ਨੇ, ਡਬਲ ਹੀ ਹੈ ਲਿੰਕ ਨੇ, ਅੱਗੇ ਵੀ ਲਿੰਕ ਹੈ, ਪਿੱਛੇ ਵੀ ਲਿੰਕ ਹੈ। ਇਹ ਇੱਕ ਜਿਹੜਾ ਇੰਡੀਆ ਆਪਣੇ ਜਿਹੜੇ ਵੀਰਾਂ ਨੂੰ ਨਹੀਂ ਪਤਾ, ਇੱਕ ਚੀਜ਼ ਅਨੋਖੀ ਚੀਜ਼ ਹੈ ਵੀ ਟਰੈਕਟਰ ਦੇ ਯਾਰ ਅੱਗੇ ਵੀ ਲਿੰਕ ਹੈ, ਪਿੱਛੇ ਵੀ ਲਿੰਕ ਹੈ, ਅੱਗੇ ਵੀ ਲਿੰਕ ਹੈ। ਤੇ ਅੱਗੇ ਵੀ ਇਹਦੇ ਹਲ ਪੈ ਜਾਂਦੇ ਨੇ, ਪਿੱਛੇ ਵੀ ਪੈ ਜਾਂਦੇ। ਜ਼ਿਆਦਾਤਰ ਅੱਗੇ ਫਰੇਸਾ ਪਾਉਂਦੇ ਨੇ, ਜਿਹਨੂੰ ਆਪਾਂ ਕਹਿੰਦੇ ਆ ਰੂਟਾਵੀਟਰ, ਕਿਉਂ ਅੱਗੇ ਵੀ ਵਾਹੁੰਦਾ ਜਾਂਦਾ, ਪਿੱਛੋਂ ਵੀ ਵਾਹੁੰਦਾ ਜਾਂਦਾ। ਤੇ ਬਹੁਤ ਵਧੀਆ ਟਰੈਕਟਰ ਹੈ ਇਹ। ਬਹੁਤ।